ਬਾਬਾ ਦੀਪ ਸਿੰਘ ਦੇ ਅੱਗੇ ਜਾ ਕੇ ਅਰਦਾਸ ਕਰੀਏ, ਸਾਰਿਆਂ ਦੇ ਭਲੇ ਦੀ ਅਰਦਾਸ ਕਰੀਏ, ਕਿਉਂਕਿ ਜਦੋਂ ਤੁਸੀਂ ਮਾਲਕ ਦੇ ਅੱਗੇ ਜਾ ਕੇ ਸਾਰਿਆਂ ਦਾ ਭਲਾ ਮੰਗਦੇ ਹੋ, ਸਾਰਿਆਂ ਦਾ ਚੰਗਾ ਮੰਗਦੇ ਹੋ, ਖੈਰ ਮੰਗਦੇ ਹੋ ਸਾਰਿਆਂ ਦੇ ਪਰਿਵਾਰ ਦੀ, ਤਾਂ ਫਿਰ ਮਾਲਕ ਵੀ ਕਹਿੰਦਾ ਕਿ ਤੈਨੂੰ ਮੇਰੇ ਬਣਾਏ ਬੰਦਿਆਂ ਦੀ ਇੰਨੀ ਫਿਕਰ ਹੈ, ਤੈਨੂੰ ਹੁਣ ਆਪਣੀ ਫਿਕਰ ਕਰਨ ਦੀ ਲੋੜ ਨਹੀਂਗੀ, ਤੇਰੇ ਸਾਰੇ ਕਾਰਜ ਮੈਂ ਪੂਰੇ ਕਰਾਵਾਂਗਾ। ਬਾਬਾ ਦੀਪ ਸਿੰਘ ਦੇ ਦਰਬਾਰ ਸੱਚੇ ਦਿਲੋਂ ਜਾ ਕੇ ਦੁਖੀਆਂ ਦੇ ਦੁੱਖ ਦੂਰ ਹੁੰਦੇ ਆ। ਜਿਨ੍ਹਾਂ ਨੂੰ ਕੰਮ ਕਾਰੋਬਾਰ ਦੀ ਟੈਨਸ਼ਨ ਹੈ, ਪੜ੍ਹਾਈ ਦੀ ਟੈਨਸ਼ਨ ਹੈ, ਬਾਹਰ ਜਾਣ ਦੀ ਟੈਨਸ਼ਨ ਹੈ, ਜਿਹੜੇ ਬਿਮਾਰੀਆਂ 'ਚ ਫਸੇ ਪਏ ਆ, ਟੈਨਸ਼ਨਾਂ 'ਚ ਫਸੇ ਪਏ ਆ, ਇਸ ਦਰਬਾਰ 'ਚ ਆ ਕੇ ਸੱਚੇ ਦਿਲੋਂ ਅਰਦਾਸ ਕਰਨ ਨਾਲ ਆਪਣੇ ਆਪ ਹੀ ਸਭ ਕੁਝ ਦੂਰ ਹੋ ਜਾਂਦਾ। ਮੇਰੀ ਮਾਂ ਮੈਨੂੰ ਸ਼ੁਰੂ ਤੋਂ ਇੱਕੋ ਹੀ ਗੱਲ ਸਮਝਾਉਂਦੀ ਹੈ, ਇਸ ਲਈ ਮੈਂ ਜ਼ਿਆਦਾ ਟੈਨਸ਼ਨ ਨਹੀਂ ਲੈਂਦਾ ਕਿਸੇ ਵੀ ਚੀਜ਼ ਦੀ। ਠੀਕ ਆ, ਵਕਤ ਔਖਾ ਸੌਖਾ ਤਾਂ ਆਣਾ ਹੀ ਆਣਾ, ਉਹ ਕੁਦਰਤ ਦਾ ਨਿਯਮ ਹੈ, ਪਰ ਮੇਰੀ ਮਾਂ ਨੇ ਬੜੇ ਪਿਆਰ ਨਾਲ ਸਮਝਾਇਆ ਸੀ ਕਿ ਤੇਰੀ ਬਾਂਹ ਮੈਂ ਬਾਬਾ ਦੀਪ ਸਿੰਘ ਦੇ ਹੱਥ 'ਚ ਫੜਾਈ ਹੋਈ ਹੈ, ਤੇਰੀ ਪੜ੍ਹਾਈ, ਵਿਆਹ ਸਭ ਕੁਝ ਉਹਨਾਂ ਨੇ ਆਪ ਹੀ ਕਰਾਉਣਾ, ਉਹਨਾਂ ਦਾ ਹੀ ਬੱਚਾ ਤੂੰ। ਸੋ ਇੰਨਾ ਪਿਆਰ ਬਾਬਾ ਦੀਪ ਸਿੰਘ ਦੇ ਨਾਲ ਹੈਗਾ ਕਿ ਹੁਣ ਸੋਚੀਦਾ ਹੀ ਨਹੀਂ ਅੱਗੇ ਦਾ ਬਿਲਕੁਲ ਵੀ। ਜੋ ਹੋਣਾ ਬਾਬਾ ਦੀਪ ਸਿੰਘ ਜੀ ਨੇ ਹੀ ਕਰਨਾ ਤੇ ਉਹਨਾਂ ਦੇ ਹੱਥੋਂ ਹੀ ਰੋਟੀ ਲੈਣੀ, ਉਹਨਾਂ ਦੇ ਹੱਥੋਂ ਹੀ ਸਾਰੀਆਂ ਚੀਜ਼ਾਂ ਲੈਣੀਆਂ। ਆਪਣੇ ਫੈਸਲੇ ਤਾਂ ਕੁਛ ਹੈਗੇ ਹੀ ਨਹੀਂ, ਕਿਉਂਕਿ ਆਪਾਂ ਤਾਂ ਹਰ ਜਗ੍ਹਾ ਧੋਖੇ ਹੀ ਖਾਣੇ ਆ। ਜੇ ਵਿਸ਼ਵਾਸ ਕਰਾਂਗੇ ਨਾ ਕਿਸੇ ਤੇ ਤਾਂ ਆਪਣਾ ਦਿਲ ਹੀ ਤੁੜਵਾਵਾਂਗੇ। ਇਸ ਲਈ ਆਪਣਾ ਦਿਲ ਹੀ ਬਾਬਾ ਦੀਪ ਸਿੰਘ ਨੂੰ ਦੇ ਦਿੱਤਾ ਕਿ ਜਿੱਥੇ ਮਰਜ਼ੀ ਲੈ ਜਾਓ ਬਾਬਾ ਜੀ, ਤੁਸੀਂ ਜੋ ਕਰੋਗੇ ਮੇਰੇ ਲਈ, ਜਿਹੜਾ ਫੈਸਲਾ ਤੁਹਾਡਾ ਹੋਏਗਾ ਮੈਨੂੰ ਉਹੀ ਮਨਜ਼ੂਰ ਹੈ। ਪਿਆਰ ਕਰਦੇ ਹੋ ਨਾ ਬਾਬਾ ਦੀਪ ਸਿੰਘ ਦੇ ਨਾਲ ਤੇ ਤੁਹਾਡੇ ਨਾਲ ਕੁਝ ਗਲਤ ਨਹੀਂ ਹੋਏਗਾ, ਮੈਂ ਸੱਚੇ ਵਿਸ਼ਵਾਸ ਦੇ ਨਾਲ ਕਹਿ ਸਕਦਾ। ਸੱਚੇ ਦਿਲੋਂ ਲਿਖੋ ਧੰਨ ਧੰਨ ਬਾਬਾ ਦੀਪ ਸਿੰਘ ਜੀ।